ਗੁਰਦੁਆਰਾ ਸ਼ਿਕਾਰ ਘਾਟ ਦੇਖ ਸਕਦੇ ਹੋ ਜੀ ਤੁਸੀਂ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜੀ ਬਾਹਰ ਤੋਂ, ਤੇ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਆਪਾਂ। ਆਓ ਲੈ ਚੱਲੀਏ। ਆਹ ਖੜ੍ਹਾ ਆਪਣਾ ਅੰਡਰਟੇਕਰ। ਆਓ ਜੀ, ਤੁਹਾਨੂੰ ਲੈ ਚੱਲੀਏ ਅੰਦਰ, ਗੁਰਦੁਆਰਾ ਸਾਹਿਬ ਦੇ ਕਰਵਾਈਏ ਦਰਸ਼ਨ। ਗੁਰਦੁਆਰਾ ਸਾਹਿਬ ਦਾ ਇਤਿਹਾਸ। ਉੱਧਰ ਸਰੋਵਰ ਸਾਹਿਬ ਹੈ ਜੀ, ਦੇਖ ਸਕਦੇ ਹੋ ਤੁਸੀਂ ਸਰੋਵਰ ਸਾਹਿਬ। ਲਓ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਈਏ ਤੁਹਾਨੂੰ ਜੀ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਮੇਰੇ ਮਾਲਕਾ, ਸਭ ਦਾ ਭਲਾ ਕਰੀਂ ਮੇਰੇ ਮਾਲਕਾ, ਕੁੱਲ ਦੁਨੀਆ ਦਾ ਭਲਾ ਕਰੀਂ ਮੇਰੇ ਮਾਲਕਾ। ਵਾਹਿਗੁਰੂ, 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 ਸਤਿਨਾਮ, ਸਤਿਨਾਮ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਸਤਿਨਾਮ, ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਦਰਖਤ ਬਹੁਤ ਜ਼ਿਆਦਾ ਸੋਹਣੇ ਸੋਹਣੇ ਦਰਖਤ ਲੱਗੇ ਹੋਏ ਨੇ ਔਰ ਬਹੁਤ ਜ਼ਿਆਦਾ ਲੱਗੇ ਹੋਏ ਨੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕਰੋ ਦਰਸ਼ਨ ਜੀ ਸਰੋਵਰ ਸਾਹਿਬ ਦੇ। ਲਓ ਜੀ, ਆਪਾਂ ਕਰੀਏ ਪੰਜ ਇਸ਼ਨਾਨਾਂ ਜੀ। ਗੁਰਦੁਆਰਾ ਸੰਗਤ ਸਾਹਿਬ। ਲਓ ਵਾਹਿਗੁਰੂ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਈਏ। ਵਾਹਿਗੁਰੂ ਜੀ। ਹਾਂ। ਹਾਂ। ਗੁਰਦੁਆਰਾ ਸੰਗਤ ਸਾਹਿਬ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ। ਸਤਿਨਾਮ ਸ੍ਰੀ ਸਾਹਿਬ ਜੀਓ। ਇਹ ਵਾਲਾ ਜਿਹੜਾ ਮੋਰਿੰਗਾ ਜੀ ਇੱਥੇ ਲੱਗਿਆ ਦੇਖਿਆ ਸੀ ਨੇ, ਹੈ ਨਾ, ਇਹਦੇ ਪੱਤੇ ਤੋੜ ਕੇ ਖਾਂਦੇ ਆ ਤੇ ਮਿੱਠੇ ਨੇ। ਜਿਹੜੇ ਸਾਡੇ ਆਪਣੇ ਉੱਧਰ ਹੁੰਦੇ ਨੇ ਪੰਜਾਬ ਦੇ ਵਿੱਚ, ਜਿਹੜੇ ਪੰਨ ਤਕਰੀਬਨ ਲਾਉਂਦੇ ਆ, ਦੇਖੇ ਮੈਨੇ, ਉਹ ਸਭ ਦੇ ਕੌੜੇ ਹੁੰਦੇ ਨੇ ਉਹਨਾਂ ਦੇ।